ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੈ ਕੇ ਆਏ ਅੱਜ ਤੁਹਾਡੇ ਲਈ ਇੱਕ ਟ੍ਰਿਕ। ਮੈਂ ਕਿਹਾ ਚਲੋ ਕਈ ਦਿਨ ਹੋ ਗਏ ਆਪਾਂ ਨੂੰ ਬਲੌਗ ਸ਼ੇਅਰ ਕਰਦਿਆਂ ਨੂੰ ਵੀ, ਚਲੋ ਅੱਜ ਤੁਹਾਡੇ ਨਾਲ ਇੱਕ ਟ੍ਰਿਕ ਸ਼ੇਅਰ ਕਰਦੇ ਹਾਂ। ਟ੍ਰਿਕ ਇਹ ਹੈ ਕਿ ਸਾਉਣ ਦੇ ਵਿੱਚ ਮੀਂਹ ਪੈਂਦੇ ਰਹਿੰਦੇ ਨੇ ਤੇ ਸਲਾਬ ਆਉਂਦੀ ਰਹਿੰਦੀ ਹੈ ਲੱਕੜੀ ਵਗੈਰਾ ਨੂੰ, ਤੇ ਹਰ ਪਾਸੇ ਨਾ ਸਿਉਂਕ ਲੱਗ ਜਾਂਦੀ ਆ। ਅੱਜ ਆਪਾਂ ਨਾ ਸਿਉਂਕ ਤੇ ਟ੍ਰਿਕ ਲੈ ਕੇ ਆਏ ਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਨਾ, ਜਿਹੜੀ ਇਹ ਸਿਉਂਕ ਆ ਸਾਡੇ ਇਹ ਗੇਟ ਨੂੰ ਪਈ ਹੋਈ ਆ, ਇਹ ਚੁਗਾਠ ਆ ਗੇਟ ਦੀ, ਤੇ ਇਹਨੂੰ ਕਾਫੀ ਟਾਈਮ ਪਹਿਲਾਂ ਮਤਲਬ ਜਦੋਂ ਬਣਿਆ ਸੀ ਥੋੜ੍ਹਾ ਚਿਰ ਬਾਅਦ ਇਹ ਮਤਲਬ ਇਹਨੂੰ ਸਿਉਂਕ ਪੈ ਗਈ ਸੀਗੀ। ਤੇ ਜਦੋਂ ਇਹਨੂੰ ਸਿਉਂਕ ਪਈ ਫਿਰ ਨਾ ਅਸੀਂ ਇਹਦਾ ਹੱਲ ਕੱਢਿਆ ਇੱਕ, ਮਤਲਬ ਜਿਹੜਾ ਹੱਲ ਅਸੀਂ ਵਰਤਿਆ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਫਿਰ ਅਸੀਂ ਕੀ ਕਰਿਆ ਨਾ, ਇਹਦੀ ਸਿਉਂਕ ਵੀ ਅੱਗੇ ਨਾ ਵਧੇ ਤਾਂ ਅਸੀਂ ਆਹ ਸਾਰੇ ਖਾ ਗਈ ਸੀਗੀ, ਜਿਹੜੀ ਸਿਉਂਕ ਲੱਗੀ ਸੀਗੀ ਲੱਕੜੀ ਸਾਰੀ ਉਹ ਖਾ ਗਈ। ਫਿਰ ਅਸੀਂ ਇਹਦਾ ਇੱਕ ਹੱਲ ਕੱਢਿਆ ਹੈ ਨਾ। ਉਹ ਹੱਲ ਇਹ ਸੀਗਾ ਕਿ ਨਾ ਅਸੀਂ ਇਹ ਲਿਆਂਦਾ ਡੀਜ਼ਲ ਹੈ ਨਾ। ਡੀਜ਼ਲ ਲਿਆ ਕੇ ਫਿਰ ਇਹਦੇ ਵਿੱਚ ਜਿੰਨੀ ਵੀ ਜਿੱਥੇ ਜਿੱਥੇ ਸਿਉਂਕ ਲੱਗੀ ਸੀ ਨਾ, ਉੱਥੇ ਸਾਰੀ ਅਸੀਂ ਡੀਜ਼ਲ ਮਤਲਬ ਪਾਤਾ ਸੀਗਾ ਇੱਕ ਸਰਿੰਜ ਦੀ ਸਹਾਇਤਾ ਨਾਲ। ਇੱਕ ਸਰਿੰਜ ਦੀ ਸਹਾਇਤਾ ਨਾਲ ਉਹਦੀਆਂ ਗਲੀਆਂ ਦੇ ਵਿੱਚ ਨਾ ਇਸ ਤਰ੍ਹਾਂ ਡੀਜ਼ਲ ਪਾਤਾ ਸੀਗਾ। ਮਤਲਬ ਫਿਰ ਇਹ ਡੀਜ਼ਲ ਦੇ ਨਾਲ ਨਾ ਜਿਹੜੀ ਸਿਉਂਕ ਦਾ ਕੀੜਾ ਹੁੰਦਾ ਉਹ ਮਰ ਗਿਆ ਸੀਗਾ। ਤੇ ਉਹ ਮਰਨ ਨਾਲ ਤੇ ਸਿਉਂਕ ਮਤਲਬ ਅੱਗੇ ਨਹੀਂ ਵਧੀ ਸੀਗੀ, ਇਹ ਇਹੀ ਇੰਨਾ ਕੁ ਖਾ ਕੇ ਰੁਕ ਗਈ ਸੀਗੀ। ਹੁਣ ਫੇਰ ਇਹ ਸਿਉਂਕ ਲੱਗ ਗਈ, ਆਹ ਦੇਖੋ ਦੁਬਾਰਾ ਲੱਗਣ ਲੱਗ ਗਈ। ਇੱਥੇ ਕੀੜਾ ਕਾਫੀ ਟਾਈਮ ਬਾਅਦ ਫੇਰ ਪੈਦਾ ਹੋ ਗਿਆ। ਤੇ ਹੁਣ ਫੇਰ ਅਸੀਂ ਨਾ ਇਹਦੇ ਵਿੱਚ ਹੁਣ ਪਾਉਣ ਲੱਗੇ ਸੀਗੇ ਡੀਜ਼ਲ। ਤੇ ਇਹ ਡੀਜ਼ਲ ਨਾਲ ਨਾ ਇਹਦਾ ਇਹ ਹੁੰਦਾ ਵੀ ਇਹ ਜਿਹੜਾ ਕੀੜਾ ਹੁੰਦਾ ਇਹ ਮਰ ਜਾਂਦਾ ਸਿਉਂਕ ਵਾਲਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ ਡੀਜ਼ਲ ਪਾ ਦਾਂਗੇ ਤਾਂ ਜੋ ਸਿਉਂਕ ਅੱਗੇ ਨਾ ਵਧੇ। ਜੇ ਅਸੀਂ ਨਾ ਉਦੋਂ ਪਾਉਂਦੇ, ਮਤਲਬ ਇਹ ਹੁਣ ਤੱਕ ਖਤਮ ਹੋ ਜਾਣਾ ਸੀਗਾ, ਗੇਟ ਦੀ ਚੁਗਾਠ ਕੱਦੀ ਖਾ ਜਾਣੀ ਸੀਗੀ ਉਹਨੇ। ਤੇ ਇਹਨੂੰ ਨਾ ਅਸੀਂ ਇਹਦੇ ਨਾਲ ਹੀ ਬਚਾਵਾਂਗੇ, ਡੀਜ਼ਲ ਦੇ ਤੇਲ ਪਾ ਕੇ ਨਾ ਸਿਉਂਕ ਮਾਰਾਂਗੇ ਇਹਦੇ ਵਿੱਚੋਂ, ਫਿਰ ਇਹ ਇੱਥੇ ਹੀ ਰੁਕ ਜੂਗਾ, ਜਿਹੜਾ ਇਹਦਾ ਕੀੜਾ ਹੋਊਗਾ ਉਹ ਮਰ ਜੂਗਾ ਤੇ ਆਪਣੇ ਇਹ ਗੇਟ ਬਚ ਜੂਗਾ ਹੈ ਨਾ। ਕਾਫੀ ਟਾਈਮ ਬਾਅਦ ਹੁਣ ਲੱਗਿਆ, ਪਹਿਲਾਂ ਇਹ ਲੱਗੀ ਸੀਗੀ, ਆਹ ਦੇਖੋ ਆਹ ਲੱਗੀ ਸੀ, ਆਹ ਇਹ ਖਾ ਗਈ ਸੀ। ਫਿਰ ਜਦੋਂ ਅਸੀਂ ਇਹਨੂੰ ਭੋਰਿਆ ਨਾ, ਲੱਕੜ ਟੁੱਟ ਗਈ। ਤੇ ਫਿਰ ਉਦੋਂ ਬਾਅਦ ਅਸੀਂ ਡੀਜ਼ਲ ਦਾ ਛਿੜਕਾਅ ਕਰਤਾ ਸੀਗਾ ਇਹਦੇ ਉੱਤੇ ਤੇ ਉਹ ਸਾਰੀ ਸਿਉਂਕ ਮਰ ਗਈ। ਤੁਸੀਂ ਇੱਕ ਉਹ ਮਿੱਟੀ ਦੀ ਸਿਉਂਕ ਹੁੰਦੀ ਆ, ਜੇ ਕਈ ਵਾਰ ਉਹ ਲੱਗੀ ਹੁੰਦੀ ਆ ਕੰਧ ਦੇ ਉੱਤੇ ਵੀ ਡੀਜ਼ਲ ਪਾ ਦਿਆ ਕਰੋ ਤੇ ਡੀਜ਼ਲ ਦੇ ਨਾਲ ਇਹ ਮਰ ਜਾਂਦੀ ਆ ਸਿਉਂਕ, ਫਿਰ ਮਤਲਬ ਅੱਗੇ ਨਹੀਂ ਵੱਧਦੀ ਹੈਗੀ ਤੇ ਆਪਣੀ ਲੱਕੜ ਇੱਥੇ ਹੀ ਰੁਕ ਜੂਗੀ ਹੈ ਨਾ। ਤੇ ਆਪਾਂ ਹੁਣ ਇਹਦੇ ਵਿੱਚ ਡੀਜ਼ਲ ਪਾਉਣ ਲੱਗੇ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ। ਦੇਖੋ ਕਿੰਨਾ ਖਾ ਗਈ ਇਹ ਲੱਕੜ, ਫਰਨੀਚਰ ਨੂੰ ਬਹੁਤ ਜ਼ਿਆਦਾ ਖਾਂਦੀ ਹੈ ਲੱਕੜ ਦੇ ਨੂੰ। ਤੇ ਇਸੇ ਤਰ੍ਹਾਂ ਨਾ ਆਪਾਂ ਥੋੜ੍ਹਾ ਚਿਰ ਬਾਅਦ ਮਤਲਬ ਆਪਦੇ ਫਰਨੀਚਰ 'ਤੇ ਡੀਜ਼ਲ ਲਾਉਂਦੇ ਰਿਹਾ ਕਰੋ। ਤੇ ਅਸੀਂ ਬਾਕੀ ਤਾਂ ਸਾਰੇ ਕਿਤੇ ਲਾ ਦਿੰਦੇ ਹਾਂ, ਤੇ ਇਹ ਖਾਣ ਕਰਕੇ ਨਾ ਜਦੋਂ ਜ਼ਿਆਦਾ ਖਾ ਗਈ ਸੀ ਨਾ, ਸਿਉਂਕ ਲੱਗ ਗਈ ਸੀਗੀ, ਫਿਰ ਇਹਦੇ ਕਰਕੇ ਖਰਾਬ ਹੋ ਗਿਆ ਤੇ ਪਰ ਬਚਾਅ ਹੋ ਗਿਆ। ਤੇ ਹੁਣ ਫੇਰ ਦੁਬਾਰਾ ਲੱਗੀ, ਹੁਣ ਫੇਰ ਆਪਾਂ ਡੀਜ਼ਲ ਪਾ ਦਾਂਗੇ ਇਹਦੇ ਉੱਤੇ, ਮਰ ਜੂਗੀ ਸਾਰੀ ਉਹ ਸਿਉਂਕ ਇਹ।
ਲਓ ਜੀ, ਆ ਜਿਹੜੀ ਗਲੀਆਂ ਜਿਹੀ ਨਿਕਲੀਆਂ ਹੋਈਆਂ ਨੇ ਨਾ, ਇਹਦੇ ਵਿੱਚ ਆਹ ਇੱਕ ਸਰਿੰਜ ਭਰ ਕੇ ਨਾ ਆਪਾਂ ਇੱਦਾਂ ਸਾਰੇ ਕਿਤੇ ਪਾ ਦਾਂਗੇ ਡੀਜ਼ਲ, ਜਿੱਥੇ ਜਿੱਥੇ ਸਿਉਂਕ ਹੋਊਗੀ ਮਰ ਜੂਗੀ ਤੇ ਆਪਣਾ ਗੇਟ ਬਚ ਜੂਗਾ। ਨਹੀਂ ਤਾਂ ਹੁਣ ਕੱਦਾ ਖਤਮ ਹੋ ਜਾਂਦਾ ਜੇ ਇੱਦਾਂ ਡੀਜ਼ਲ ਨਾ ਪਾਉਂਦੇ ਆਪਾਂ। ਤੇ ਇਹ ਹੁਣ ਦੁਬਾਰਾ ਲੱਗਣ ਕਰਕੇ ਹੁਣ ਫੇਰ ਇਹਦੇ 'ਤੇ ਡੀਜ਼ਲ ਦਾ ਛਿੜਕਾਅ ਕਰਾਂਗੇ ਤਾਂ ਬਚ ਜੂਗਾ ਇਹ, ਫਿਰ ਕਾਫੀ ਟਾਈਮ ਕੱਢ ਦੂਗਾ, ਨਹੀਂ ਤਾਂ ਕੱਦੀ ਇਹ ਸਾਰੀ ਜੁਗਾੜ ਖਾ ਜਾਣੀ ਸੀਗੀ ਇਹਨੇ ਸਿਉਂਕ ਨੇ। ਤੇ ਲਓ ਜੀ, ਜੇਕਰ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।